ਸੋ ਬੀਤੇ ਦਿਨੀ ਤੇਜ਼ ਹਨੇਰੀ, ਝੱਖੜ, ਤੂਫਾਨ ਚੱਲਿਆ। ਇਸ ਦਰਮਿਆਨ ਜਿੱਥੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਕਈ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਗੱਡੀਆਂ ਤੱਕ ਨੁਕਸਾਨੀਆਂ ਗਈਆਂ ਤੇ ਬਹੁਤ ਜ਼ਿਆਦਾ ਨੁਕਸਾਨ ਕਈ ਥਾਵਾਂ ਤੇ ਹੋਇਆ। ਇਸ ਤਰ੍ਹਾਂ ਇੱਕ ਤਸਵੀਰ ਜਿਹੜੀ ਕਿ ਫਿਰੋਜ਼ਪੁਰ ਦੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਦੇਖ ਸਕਦੇ ਹੋ ਕਿ ਕਿਸ ਕਦਰ ਬਨੇਰੇ ਥੱਲੇ ਗਿਰ ਜਾਂਦੇ ਨੇ। ਜੀ ਹਾਂ, ਫਿਰੋਜ਼ਪੁਰ ਵਿੱਚ ਆਈ ਤੇਜ਼ ਹਨੇਰੀ ਇੱਕ ਵਾਰ ਫਿਰ ਵੱਡਾ ਨੁਕਸਾਨ ਕਰ ਗਈ ਹੈ। ਫਿਰੋਜ਼ਪੁਰ ਸ਼ਹਿਰ ਦੇ ਬੱਸ ਸਟੈਂਡ ਦੇ ਨਜ਼ਦੀਕੀ ਸ਼ਾਮੀ ਜਦ ਤੇਜ਼ ਹਨੇਰੀ ਆਉਂਦੀ ਹੈ ਤਾਂ ਲੋਕਾਂ ਦੇ ਬਨੇਰੇ ਟੁੱਟ ਕੇ ਥੱਲੇ ਗਿਰ ਜਾਂਦੇ ਨੇ, ਜਿਸ ਦੇ ਨਾਲ ਥੱਲੇ ਖੜੀਆਂ ਅ, ਕਾਰਾਂ ਵੀ ਜਿਹੜੀ ਕਿ ਮਲਬੇ ਦੇ ਹੇਠ ਆ ਗਈਆਂ, ਚਕਨਾਚੂਰ ਹੋ ਗਈਆਂ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਕਦਰ ਹਨੇਰੀ ਨੇ ਲੋਕਾਂ ਦਾ ਨੁਕਸਾਨ ਕੀਤਾ ਹੈ। ਦੂਜੇ ਪਾਸੇ ਦੂਜੀਆਂ ਤਸਵੀਰਾਂ ਵੀ ਜਿਹੜੀਆਂ ਤੁਹਾਡੇ ਨਾਲ ਦਿਖਾ ਰਹੇ ਹਾਂ, ਇਹ ਵੀ ਫਿਰੋਜ਼ਪੁਰ ਦੀਆਂ ਨੇ। ਦੱਸ ਦਈਏ ਕਿ ਇੱਥੇ ਇੱਕ ਦੀਵਾਰ ਅੱਠ ਗੱਡੀਆਂ ਤੇ ਗਿਰ ਜਾਂਦੀ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਕਦਰ ਅੱਠੋਂ ਦੀਆਂ ਅੱਠੋਂ ਗੱਡੀਆਂ ਨੁਕਸਾਨੀਆਂ ਗਈਆਂ ਨੇ, ਜਦਕਿ ਛੇ ਗੱਡੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ ਤੇ ਦੋ ਗੱਡੀਆਂ ਦਾ ਫਿਲਹਾਲ ਬਚਾਅ ਹੋ ਗਿਆ। ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਫੈਕਟਰੀ ਮਾਲਕ ਨੂੰ ਕਈ ਵਾਰ ਕਿਹਾ ਕਿ ਤੁਹਾਡੀ ਦੀਵਾਰ ਬਹੁਤ ਕਮਜ਼ੋਰ ਹੈ, ਇਸ ਦਾ ਕੋਈ ਨਾ ਕੋਈ ਹੱਲ ਕਰ ਲਓ। ਫੈਕਟਰੀ ਮਾਲਕ ਹਰ ਵਾਰ ਗੱਲ ਨੂੰ ਅਣਸੁਣਿਆ ਕਰਦਾ ਸੀ, ਜਿਸ ਤੋਂ ਬਾਅਦ ਕੱਲ ਆਈ ਤੇਜ਼ ਹਨੇਰੀ ਨੇ ਉਹਨਾਂ ਦੀਆਂ ਗੱਡੀਆਂ ਨੁਕਸਾਨ ਦਿੱਤੀਆਂ, ਕਿਉਂਕਿ ਦੀਵਾਰ ਜਿਹੜੀ ਕਿ ਗਿਰ ਜਾਂਦੀ ਹੈ। ਤਸਵੀਰਾਂ ਫਿਰੋਜ਼ਪੁਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਕਦਰ ਲੋਕਾਂ ਦੇ ਵਾਹਨਾਂ ਦਾ ਨੁਕਸਾਨ ਹੋਇਆ। ਫਿਲਹਾਲ ਕੋਈ ਜਾਨੀ ਨੁਕਸਾਨ ਦੀ ਖਬਰ ਤਾਂ ਨਹੀਂ ਆਈ ਹੈ, ਪਰ ਇੱਕ ਵੱਡੇ ਨੁਕਸਾਨ ਦੀ ਖਬਰ ਕਹਿ ਸਕਦੇ ਹਾਂ ਕਿ ਮਾਲੀ ਨੁਕਸਾਨ ਦੀ ਖਬਰ ਸਾਹਮਣੇ ਜ਼ਰੂਰ ਆ ਰਹੀ ਹੈ। ਤਸਵੀਰਾਂ ਦੇਖ ਕੇ ਇੱਕ ਵਾਰ ਦਿਲ ਜ਼ਰੂਰ ਦਹਿਲ ਜਾਂਦਾ ਹੈ, ਕਿਉਂਕਿ ਅ, ਅ, ਕਿਸ ਕਦਰ ਗੱਡੀਆਂ ਨੁਕਸਾਨੀਆਂ ਗਈਆਂ ਨੇ। ਇੱਕ ਨਹੀਂ, ਦੋ ਨਹੀਂ, ਅੱਠ ਗੱਡੀਆਂ, ਲੋਕਾਂ ਦੇ ਹੋਰ ਵਾਹਨ ਹੈ ਜਿਹੜੇ ਕਿ ਨੁਕਸਾਨੇ ਗਏ ਨੇ। ਇਸ ਤੇਜ਼ ਹਨੇਰੀ ਦੇ ਕਾਰਨ ਬੇਹੱਦ ਨੁਕਸਾਨ ਹੋਇਆ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਕਸ਼ੇ ਕੁਮਾਰ ਹੈ ਜੀ।
ਅਕਸ਼ੇ ਕੁਮਾਰ ਜੀ, ਇਹ ਜਿਹੜੀ ਗੱਡੀਆਂ ਥੱਲੇ ਆਈਆਂ, ਕਿਸ ਤਰ੍ਹਾਂ ਆਈਆਂ, ਕੀ ਕਾਰਨ ਹੈ?
ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਧ ਕੋਈ ਇੰਨੀ ਸੋਲਿਡ ਨਹੀਂ ਲੱਗ ਰਹੀ ਸੀਗੀ। ਕਾਫੀ ਦੇਰ ਤੋਂ ਬੈਂਕ ਦੇ ਪੋਜੈਸ਼ਨ ਸੀਗੀ ਇਹ ਵਾਲੀ ਜ਼ਮੀਨ, ਦੇਵਰਾਜ ਹਾਈਟੈਕ ਫੈਕਟਰੀ ਸੀ ਪਹਿਲੇ, ਤੇ ਉਹਦੇ ਕਾਰਨ ਕੰਧ ਕਮਜ਼ੋਰ ਹੋਣ ਕਾਰਨ ਜਿਹੜੀ ਹੈ ਉਹ ਇੱਕੋਦਮ ਅਚਾਨਕ ਹੀ ਗਿਰ ਗਈ।
ਬਹੁਤ ਆਂਧੀ ਆਈ ਤੇਜ਼ ਜ਼ਿਆਦਾ?
ਬਹੁਤ ਤੇਜ਼ ਆਂਧੀ ਸੀ ਜੀ। ਤੇ
ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਥੱਲੇ?
ਨਹੀਂ, ਜਾਨੀ ਨੁਕਸਾਨ ਤਾਂ ਬਚਾਅ ਹੋ ਗਿਆ। ਥੋੜੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ।
ਕੋਈ ਗੱਡੀਆਂ ਹੈ ਵੀ ਨਹੀਂ ਸੀ, ਖਾਲੀ ਗੱਡੀਆਂ ਖੜੀਆਂ ਸੀ?
ਹਾਂਜੀ, ਗੱਡੀਆਂ ਖਾਲੀ ਹੀ ਸੀਗੀਆਂ, ਕੋਈ ਹੈ ਨਹੀਂ ਸੀਗਾ। ਦੋ ਤਿੰਨ ਜਣੇ ਤਾਂ ਬਾਲ-ਬਾਲ ਬਚੇ, ਉਹ ਪਹਿਲੇ ਹੀ ਦੋ ਮਿੰਟ ਪਹਿਲੇ ਲੈ ਕੇ ਗਏ ਸੀਗੇ ਗੱਡੀ ਆਪਣੀ ਇੱਥੋਂ ਚੱਕ ਕੇ।
ਹਾਂਜੀ।
ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ।
ਤੇ ਕਿੰਨੀਆਂ ਗੱਡੀਆਂ ਟੁੱਟ ਗਈਆਂ ਥੱਲੇ?
ਤੇ ਟੋਟਲ ਤਿੰਨ ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ ਹਾਂ, ਦੋ ਕੁ ਗੱਡੀਆਂ ਥੋੜ੍ਹੀਆਂ ਡੈਮੇਜ ਹੋਈਆਂ ਸੀ, ਉਹ ਲੈ ਕੇ ਠੀਕ ਕਰਵਾ ਰਹੇ ਨੇ।
ਬਿਲਕੁਲ ਖਤਮ ਹੋ ਗਈਆਂ। ਤੇ ਕਿੰਨੀਆਂ ਗੱਡੀਆਂ ਥੱਲੇ ਨੇ?
ਟੋਟਲ ਤਿੰਨ ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜਾ ਥੋੜਾ ਨੁਕਸਾਨ ਹੋਇਆ। ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਜਿਹਾ ਨੁਕਸਾਨ ਹੋਇਆ।
ਹਾਂ।
ਤਿੰਨ ਤਾਂ ਬਿਲਕੁਲ ਹੀ ਖਤਮ ਹੋ ਗਈਆਂ ਨੇ।
ਠੀਕ।
ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਭਰਪਾਈ ਕੀਤੀ ਜਾਏ ਤਾਂ ਕਿ ਕੁਛ ਰਿਲੀਫ ਮਿਲੇ, ਕਿਉਂਕਿ ਇਹ ਨੈਗਲੀਜੈਂਸੀ ਹੈ ਜਿਨ੍ਹਾਂ ਦੀ ਦੀਵਾਰ ਸੀ ਜਾਂ ਜਿਨ੍ਹਾਂ ਦੀ ਮੋਰਗੇਜ ਕੀਤੀ ਹੋਈ ਸੀ, ਉਹਨਾਂ ਦੀ ਵੀ ਇੰਨੀ ਵੀਕ ਕਮਜ਼ੋਰ ਦੀਵਾਰ ਹੋ ਗਈ ਸੀ ਤੇ ਉਹਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ ਉਹਨਾਂ ਨੇ?
ਜਿਨ੍ਹਾਂ ਦੀ, ਹਾਂ, ਜਾਂ ਡਿਸਮੈਂਟਲ ਕਰਵਾ।
ਹਾਂ, ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਹੈ ਵੀ ਇਹਦੇ ਵੱਲ ਧਿਆਨ ਦਿੱਤਾ ਜਾਏ।
ਹਾਂ ਹਾਂ। ਸਰ, ਕੀ ਨਾਮ ਤੁਹਾਡਾ?
ਹਰੀਸ਼ ਕੁਮਾਰ।
ਹਰੀਸ਼ ਕੁਮਾਰ, ਕਿੱਥੋਂ ਦੇ ਰਹਿਣ ਵਾਲੇ ਸਰ?
ਇੱਥੇ ਹੀ ਆ ਬਾਵਾ ਕਲੋਨੀ।
ਹਾਂਜੀ, ਜਿਹੜੀ ਆ ਗੱਡੀਆਂ ਆਈਆਂ, ਕਦੋਂ ਆਈਆਂ ਤੇ ਕਦ ਕੀ ਹੋਇਆ ਕੀ?
ਨਾਲ ਹੀ ਘਰ ਹੈ। ਗੱਡੀ ਤਾਂ ਰੋਜ਼ ਹੀ ਇੱਥੋਂ ਲਿਆ ਕੇ ਅ, ਮੁੰਡਾ ਇੱਥੇ ਹੀ ਖੜ੍ਹੀ ਕਰਦਾ ਹੈ। ਅੰਦਰ ਥੜੀ ਉੱਚੀ ਹੈ ਵੀ ਜਾ ਨਹੀਂ ਸਕਦੀ, ਥੜੀ ਨੀਵੇਂ ਕਰਾ ਕੇ ਫਿਰ ਉਹ ਅੰਦਰ ਖੜ੍ਹੀ ਕਰ ਸਕਦੇ ਹਾਂ।
ਇਹ ਖਾਲੀ ਜਗ੍ਹਾ ਹੈ?
ਖਾਲੀ ਪਲਾਟ।
ਇਹ ਖਾਲੀ ਪਲਾਟ ਹੈ।
ਇੱਥੇ ਖਿਲਾਰ ਦਿੰਦੇ?
ਹਾਂਜੀ, ਇੱਥੇ ਖਿਲਾਰਦੇ, ਤਕਰੀਬਨ ਕਈ ਲੋਕ ਇੱਥੇ ਹੀ ਖਿਲਾਰਦੇ।
ਹਾਂਜੀ ਹਾਂਜੀ।
ਅਸੀਂ ਵੀ ਇੱਥੇ ਰਾਤੀ ਮੁੰਡੇ ਨੇ ਇੱਥੇ ਹੀ ਆ ਕੇ ਖਿਲਾਰੀ ਤੇ ਘਰੇ ਵੜਿਆ ਤੇ ਨਾਲ ਹੀ।
ਕੀ ਕੀ ਹੋਇਆ ਪਿੱਛੋਂ, ਤੂਫਾਨ ਆਇਆ ਕੀ ਕਰ?
ਹਾਂ, ਤੂਫਾਨ ਤਾਂ ਚੱਲ ਹੀ ਰਿਹਾ ਸੀ।
ਆਂਧੀ ਤੂਫਾਨ ਜ਼ਿਆਦਾ ਤੇਜ਼ ਸੀਗਾ?
ਹਾਂ ਹਾਂ, ਹਵਾ ਤਾਂ ਕਾਫੀ ਤੇਜ਼ ਸੀ।
ਇਹ ਡਿੱਗਿਆ ਕੀ ਉੱਤੇ?
ਡੁੱਗਿਆ ਤੇ ਉਹ ਬੀਮ ਜਿਹਾ ਗਿਰਿਆ ਜੀ ਉੱਤੇ ਇੱਟਾਂ ਦਾ।
ਹਾਂ ਹਾਂ।
ਹਾਂ, ਉਹਦੇ ਨਾਲ ਉਹਦੇ ਥੱਲੇ ਆ ਗਈ।
ਸਾਰੀਆਂ ਗੱਡੀਆਂ ਥੱਲੇ ਆ ਗਈਆਂ? ਕਿੰਨੀਆਂ ਗੱਡੀਆਂ ਥੱਲੇ ਆ ਗਈਆਂ?
ਮੈਂ ਤਾਂ ਰਾਤ ਨੂੰ ਦੇਖਿਆ, ਦੋ ਗੱਡੀਆਂ ਸੀ, ਦੋ ਤਿੰਨ ਥੱਲੇ ਆਈਆਂ ਹੋਈਆਂ।
ਤੇ ਹੋਰ ਵੀ ਆਈਆਂ ਨੇ?
ਹਾਂ, ਹੋਰ ਪਤਾ ਨਹੀਂ ਕਿਹਨੇ ਕਿਹਦੀਆਂ ਕਿਹਦੀਆਂ ਸੀ।
ਤੇ ਸਾਰੇ ਘਰ ਇੱਥੇ ਰੋਕਦੇ ਸੀਗੇ?
ਇਹ ਤਾਂ ਹੁਣ ਮੇਰੇ ਵੱਡੇ ਬ੍ਰਦਰ ਨੂੰ ਪਤਾ, ਮੈਂ ਤਾਂ ਉਹਨਾਂ ਦੇ ਕੋਲ ਰਹਿੰਦਾ ਕਿ ਕਿਹੜੇ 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 ਘਰ ਹੈ, ਕਿਹੜੇ ਨਹੀਂ।
ਠੀਕ। ਹੁਣ ਕਿੰਨੇ ਕੁ ਦਾ ਨੁਕਸਾਨ ਜਿਹੜਾ ਹੋਇਆ, ਗੱਡੀਆਂ ਦਾ ਡੈਮੇਜ ਹੋ ਗਈ?
ਹੈਂ?
ਕਿੰਨੀਆਂ ਡੈਮੇਜ ਹੋ ਗਈਆਂ ਨੇ, ਜਿਹੜਾ ਨੁਕਸਾਨ ਹੋ ਗਿਆ ਕਿੰਨੇ ਕੁ ਦਾ ਹੋ ਗਿਆ?
ਨੁਕਸਾਨ ਸੱਤ ਅੱਠ ਲੱਖ ਰੁਪਏ ਦਾ ਲਾ ਲਓ ਜੀ, ਇਹਨਾਂ ਦਾ ਹੋਇਆ ਹੀ ਹੋਣਾ। ਚਾਰ ਕੁ ਸਾਲ ਪੁਰਾਣੀ ਗੱਡੀ ਹੈਗੀ ਹੈ।
ਤੇ ਬਾਕੀ ਹੋਰ ਵੀ ਹੋ ਗਿਆ ਜਿਹੜੀ ਪੰਦਰਾਂ
ਬਾਕੀ ਹੋਰ ਜਿਹੜੀ ਗੱਡੀਆਂ ਉਹਨਾਂ ਦਾ ਵੀ ਹੋਇਆ।
ਟੋਟਲ ਪੰਦਰਾਂ ਔਰ ਵੀਹ ਦੇ।
ਟੋਟਲ ਪੰਦਰਾਂ ਵੀਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਪ੍ਰਸ਼ਾਸਨ ਕੀ ਮੰਗ ਹੈ ਸਰਕਾਰ ਤੋਂ?
ਸਰਕਾਰ ਤੋਂ ਮੰਗ ਇਹ ਹੈ ਵੀ ਸਾਡੀ ਗੱਡੀ ਦਾ ਕਲੇਮ ਕਲੂਮ ਦਿੱਤਾ ਜਾਏ, ਸਾਡੀ ਮਦਦ ਕੀਤੀ ਜਾਵੇ।